ਸੋ ਬਾਈ ਪੁਸ਼ਪਿੰਦਰ ਨਾਲ ਆ। ਬਾਈ ਜੀ, ਕੀ ਕਹੋਗੇ, ਕੱਲ੍ਹ ਨੂੰ ਮੇਲਾ ਹੋਣ ਜਾ ਰਿਹਾ ਹਰ ਸਾਲ ਦੀ ਤਰ੍ਹਾਂ ਔਰ ਲੋਕ ਵੀ ਇਸੇ ਇੰਤਜ਼ਾਰ 'ਚ ਰਹਿੰਦੇ ਆ, ਕਿਉਂਕਿ ਖਾਸ ਕਰਕੇ ਜੇ ਆਪਾਂ ਬਜ਼ੁਰਗਾਂ ਦੀ ਗੱਲ ਕੀਤੀ ਜਾਵੇ ਔਰ ਜੇ ਉੱਥੇ ਮਾਵਾਂ ਦੀ ਆਪਣੀ ਦੀ ਗੱਲ ਕੀਤੀ, ਤੀਆਂ ਦਾ ਮੇਲਾ ਕਹਿ ਦਈਏ ਆਪਾਂ, ਚਾਹੇ ਸੀਪ ਦੀਆਂ ਬਾਜ਼ੀਆਂ ਲੈ ਕੇ ਕਹਿ ਦਈਏ, ਗਾਉਣ ਪਾਣੀ ਲੈ ਕੇ ਕਹਿ ਦਈਏ, ਚਾਹੇ ਆਪਣੇ ਪੁਰਾਣੇ ਸਿੰਗਰ, ਨਵੇਂ ਸਿੰਗਰ, ਹਰ ਤਰ੍ਹਾਂ ਦਾ ਸਿੰਗਰ ਆਪਾਂ ਇੱਥੇ ਹਰ ਸਾਲ ਪੇਸ਼ ਕਰਦੇ ਹਾਂ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਂ ਦੱਸਣੀ ਚਾਹੁੰਦਾ, 34-35 ਸਾਲ ਹੋ ਗਿਆ ਟੀਮ ਜਸਵਿੰਦਰ ਖੋਸਾ ਹੁਣੀ ਤੇ ਅਸੀਂ ਇਸ ਮੇਲੇ ਨੂੰ, ਪੰਜਾਬੀ ਸੱਭਿਆਚਾਰ ਨੂੰ, ਔਰ ਇਹ ਜਿਹੜਾ ਮੇਲਾ ਹੁੰਦਾ ਪੰਜਾਬ ਡੇ ਨੂੰ ਸਮਰਪਿਤ ਹੁੰਦਾ ਆ। ਦੂਜੀ ਚੀਜ਼ ਤੁਸੀਂ ਗੱਲ ਕੀਤੀ, ਇਹਦੇ ਵਿੱਚ ਬਜ਼ੁਰਗਾਂ ਵਾਸਤੇ, ਮਾਤਾਵਾਂ ਵਾਸਤੇ, ਬੱਚਿਆਂ ਵਾਸਤੇ, ਭੈਣਾਂ ਵਾਸਤੇ, ਹਰ ਇੱਕ ਵਰਗ ਦੇ ਵਾਸਤੇ ਵਿਸ਼ੇਸ਼ ਰੂਪ ਦੇ ਵਿੱਚ ਪ੍ਰੋਗਰਾਮ ਹੁੰਦੇ ਆ। ਜਿਸ ਤਰੀਕੇ ਨਾਲ ਮੇਲੇ ਦੀ ਜਿਹੜੀ ਸ਼ੁਰੂਆਤ ਹੈ ਸਵੇਰੇ 10 ਵਜੇ ਹੁੰਦੀ, ਜਿਹਦੇ ਵਿੱਚ ਭੈਣਾਂ ਵਾਸਤੇ ਤੀਆਂ, ਜਿਹਦੇ ਵਿੱਚ ਇਕੱਲੀਆਂ ਭੈਣਾਂ ਜਾਂ ਸਾਡੀ ਜਿਹੜੀ ਟੀਮ ਹੈਗੀ ਅਮਨ ਪੰਨੂ, ਗਗਨ ਸੰਧੂ ਹੁਣੀ, ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੀਆਂ। ਉਸ ਤੋਂ ਬਾਅਦ ਬੱਚਿਆਂ ਦਾ ਕੰਪੀਟੀਸ਼ਨ, ਜਿਸ 'ਚ ਅਗਰ ਬੱਚੇ 'ਚ ਕੋਈ ਪ੍ਰਤਿਭਾ ਹੈਗੀ ਆ, ਤੁਸੀਂ ਕਾਫੀ ਨਾਮ ਰਜਿਸਟਰਡ ਕਰਾਏ ਆ, ਉਹਨਾਂ ਨੂੰ ਇਨਾਮ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਸੀਪ, ਆਪਣੇ ਪੁਰਾਣੇ ਸੱਭਿਆਚਾਰ ਦਾ ਇੱਕ ਹਿੱਸਾ ਪਿੰਡਾਂ ਦੇ ਵਿੱਚ ਖੇਡਿਆ ਜਾਂਦਾ ਸੀ ਸੱਥ ਦੇ ਥੱਲੇ, ਉਹਨਾਂ ਦਾ ਟੂਰਨਾਮੈਂਟ ਹੁੰਦਾ, ਜਿਹਨੂੰ ਗਿੱਲ ਸਵੀਟਸ ਫੈਕਟਰੀ ਵਾਲੇ ਸਪਾਂਸਰ ਕਰਦੇ ਆ ਔਰ ਉਹ ਇਨਾਮ ਕੱਢਦੇ ਆ। ਉਸ ਤੋਂ ਬਾਅਦ ਜੀਪਾਂ ਦਾ ਸ਼ੋਅ, ਜੀਪਾਂ ਸਾਡੇ ਨੌਜਵਾਨ ਸ਼ਿੰਗਾਰ ਕੇ ਲਿਆਉਂਦੇ ਆ, ਫਿਰ ਮੋਟਰਸਾਈਕਲ ਕਲੱਬ, ਸਿੱਖ ਮੋਟਰਸਾਈਕਲ ਕਲੱਬਾਂ ਉੱਥੇ ਪਹੁੰਚਦੀਆਂ, ਟਰੱਕ ਸ਼ੋਅ ਹੁੰਦਾ। ਉਸ ਤੋਂ ਬਾਅਦ ਜਿਹੜਾ ਪੰਜਾਬੀ ਸੱਭਿਆਚਾਰ ਦਾ ਖੁੱਲ੍ਹਾ ਅਖਾੜਾ, ਜਿਹਦੇ ਵਿੱਚ ਵੀ ਅਸੀਂ ਜਿਹੜੇ ਕਲਾਕਾਰ ਹੁੰਦੇ ਆ ਹਰ ਵਰਗ ਦੀ ਪਸੰਦ ਦੇ ਲਿਆਉਂਦੇ ਆ। ਨੌਜਵਾਨਾਂ ਨੇ ਕਿਹਾ ਸਤਕਾਰ ਸੰਧੂ, ਐਲੀ ਮੰਗਟ, ਗੀਤਾ ਬੈਂਸ, ਕੋਰੇ ਵਾਲਾ ਮਾਨ, ਜਿਹੜੇ ਥੋੜ੍ਹੇ ਜਿਹੇ ਵਧੀਆ, ਮੇਰੇ ਕਹਿਣ ਦਾ ਮਤਲਬ ਸੀਰੀਅਸ ਸੁਣਨ ਵਾਲੇ ਸਾਡੀ ਉਮਰ ਦੇ, ਉਹਨਾਂ 'ਚ ਗਿੱਲ ਹਰਦੀਪ ਬਾਈ, ਸੁਖਵਿੰਦਰ ਸੁੱਖੀ, ਜਿਹੜੇ ਸੱਭਿਆਚਾਰ ਦੇ ਨਾਲ ਬਹੁਤ ਜੁੜੇ ਹੋਏ ਆ, ਸੋ ਉਹ ਕਲਾਕਾਰ ਆ ਜਾਂਦੇ ਆ। ਅਤੇ ਉਸ ਤੋਂ ਬਾਅਦ ਦੁਗਾਣੇ, ਜਿੱਦਾਂ ਸਹੋਤਾ ਸਾਹਿਬ ਦੀ ਮੈਂ ਗੱਲ ਕਰ ਦਿੰਦਾ ਉਹਨਾਂ ਦੀ, ਹਾਂਜੀ, ਸਾਡੇ ਆ ਰਹੇ ਆ ਜੀ ਸਹੋਤਾ, ਉਹਨਾਂ ਦੇ ਨਾਲ ਰਮਨ ਹੈਗੇ ਆ ਸੰਧੂ, ਉਸ ਤੋਂ ਬਾਅਦ ਹੈਗੇ ਆ ਆਪਣੇ ਪ੍ਰੀਤ ਬਰਾੜ, ਕਮਲ ਬਰਾੜ, ਇਸ ਤਰ੍ਹਾਂ ਦੁਗਾਣੇ ਦੀਆਂ ਜੋੜੀਆਂ ਆ।
ਵਖਤੜੀ ਵਾਲਾ ਬਾਈ।
ਮੇਰੇ ਕਹਿਣ ਦਾ ਮਤਲਬ ਵੀ ਹਰ ਵਰਗ ਦਾ ਟੇਸਟ ਅਸੀਂ ਰੱਖਿਆ ਹੁੰਦਾ, ਖਿਆਲ ਰੱਖਿਆ ਹੁੰਦਾ। ਫਿਰ ਪੰਜਾਬੀ ਸੱਭਿਆਚਾਰ ਦਾ ਜਿਹੜਾ ਖੁੱਲ੍ਹਾ ਨਜ਼ਾਰਾ, ਜਿਹੜੇ ਅਸੀਂ ਪਿੰਡਾਂ ਦੇ ਵਿੱਚ ਮੇਲਿਆਂ ਨੂੰ ਮਿਸ ਕਰਦੇ ਹੁੰਦੇ ਸੀ, ਉਹ ਮੇਲਾ ਲਿਆਉਣ ਦੀ ਕੋਸ਼ਿਸ਼ ਸਾਡੀ ਹੁੰਦੀ ਆ। ਸੋ ਸਾਡੀ ਬੇਨਤੀ ਇੰਨੀ ਹੁੰਦੀ ਹੈ ਵੀ ਜਿੱਥੇ ਇੱਕ ਛੋਟਾ ਕਾਰਜ ਨਹੀਂ ਹੈਗਾ, 34-35 ਸਾਲ ਲਗਾਤਾਰ ਇਸ ਫੀਲਡ ਦੇ ਵਿੱਚ ਰਹਿਣਾ, ਔਰ ਉਸ ਤੋਂ ਬਾਅਦ ਵਿਆਹ ਵਾਲਾ ਕੰਮ ਹੁੰਦਾ ਜੀ, ਇਹਨੂੰ ਜਦੋਂ ਸ਼ੋਅ ਲਈਦਾ, ਉਸ ਤੋਂ ਬਾਅਦ ਪ੍ਰਮੋਸ਼ਨਸ, ਕਲਾਕਾਰਾਂ ਨੂੰ ਲਿਆਉਣਾ, ਛੱਡ ਕੇ ਲੈ ਜਾਣਾ, ਫਿਰ ਗਰਾਊਂਡਸ ਨੂੰ ਸੈੱਟ ਕਰਨਾ, ਸਿਕਿਉਰਿਟੀ, ਸਾਰਾ ਕੁਝ, ਜਦ ਤੱਕ ਮੇਲਾ ਮੁਕੰਮਲ ਨਹੀਂ ਹੁੰਦਾ ਉਸ ਤੋਂ ਬਾਅਦ ਵੀ ਕੰਮ ਹੁੰਦਾ। ਸੋ ਬੇਨਤੀ ਇਹੀ ਹੁੰਦੀ ਆ ਪਰਿਵਾਰਾਂ ਸਮੇਤ ਪਹੁੰਚਣਾ, ਖਾਸ ਤੌਰ 'ਤੇ ਬਜ਼ੁਰਗਾਂ ਨੂੰ। ਅਸੀਂ ਇੱਕ ਸਪੈਸ਼ਲ 10 ਜਿਹੜੇ ਹੈਗੇ ਜੀ ਰੇਡੀਓ ਕੱਢੇ ਆ, ਜਿਹਦੇ ਵਿੱਚ ਬਜ਼ੁਰਗ 70 ਸਾਲ ਤੋਂ ਉੱਤੇ ਦੇ ਪੰਜਾਬੀ ਪਹਿਰਾਵੇ ਦੇ ਵਿੱਚ, ਜਾਂ ਸਾਡੀ ਕੋਈ ਬੀਬੀ ਆਊਗੇ, ਜਿਹੜਾ ਪੁਰਾਣੇ ਆਪਣੇ ਪਿੰਡਾਂ ਦਾ ਹੁੰਦਾ ਸੀ ਕਲਚਰਲ ਜੀ, ਉਹਨਾਂ ਨੂੰ 10 ਰੇਡੀਓ ਗੁਰਬਾਣੀ ਦੇ ਦਿੱਤੇ ਜਾਣਗੇ।
ਕਲਚਰ, ਹਾਂ, ਕਲਚਰ, ਹਾਂ ਬਿਲਕੁਲ।
ਉਸ ਤੋਂ ਬਾਅਦ ਬੱਚਿਆਂ ਦੇ ਮੈਂ ਦੱਸ ਹੀ ਦਿੱਤਾ ਤੁਹਾਨੂੰ ਵੀ ਇਨਾਮ ਭੈਣਾਂ ਦਾ, ਤੀਆਂ ਦਾ, ਔਰ ਜਿਹੜਾ ਖੁੱਲ੍ਹਾ ਅਖਾੜਾ। ਸੋ ਸਿਰਫ ਇਹੀ ਬੇਨਤੀ ਆ, ਜਿੰਨਾ ਮੇਲਾ ਵੱਧ ਭਰੂਗਾ ਸਾਨੂੰ ਆਉਣ ਵਾਲੇ ਸਾਲਾਂ 'ਚ ਉਤਸ਼ਾਹ ਹੋਰ ਵੱਧਦਾ ਸਾਡਾ। ਮੇਲਾ ਫ੍ਰੀ ਹੁੰਦਾ, ਪਾਰਕਿੰਗ ਬਿਲਕੁਲ ਫ੍ਰੀ ਹੁੰਦੀ ਆ। ਸੋ ਇਹੋ ਜਿਹੇ ਮੇਲੇ ਕਰਾਉਣੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਇੱਕ ਸੌਖਾ ਕੰਮ ਨਹੀਂ ਹੈਗਾ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਬਾਈ, ਇਹ ਲੋਕ ਆਪਾਂ ਫ੍ਰੀ ਤਾਂ ਕਹਿ ਦਿੰਦੇ ਆ, ਲੋਕ ਵੀ ਸ਼ਾਇਦ ਇਹ ਸੋਚਦੇ ਵੀ ਪਤਾ ਨਹੀਂ ਉਹੀ ਹੋਈ ਜਾਂਦਾ ਰਹਿੰਦਾ। ਇਹਦੇ ਜਿਹੜੇ ਐਫਰਟਸ ਲੱਗਦੇ ਆ ਕਈ ਕਈ ਮਹੀਨਿਆਂ ਦੇ, ਜਿਵੇਂ ਹੁਣ ਮੰਨ ਲਓ ਆਪਾਂ ਕੱਲ੍ਹ ਮੇਲਾ ਕਰਾਤਾ, ਉਹਦੇ ਬਾਅਦ ਚੋਂ ਅਗਲੇ ਸਾਲ ਦੀਆਂ ਤਿਆਰੀਆਂ ਆਪਾਂ ਨੂੰ 2 ਦਿਨਾਂ ਬਾਅਦ ਦੁਬਾਰਾ ਸਟਾਰਟ ਕਰਨੀਆਂ ਪੈਂਦੀਆਂ ਨੇ। ਕਿਤੇ ਇਹ ਨਹੀਂ ਹੈ ਵੀ ਅਗਲਾ ਕਹਿੰਦਾ ਯਾਰ ਅੱਜ ਅਨਾਉਂਸ ਕਰਤਾ, ਸ਼ਾਇਦ 5 ਦਿਨ ਪਹਿਲਾਂ ਹੀ ਕੀਤਾ ਹੋਊ ਤੇ ਤਾਂ ਹੋ ਗਿਆ। ਇਹਨੂੰ ਤੁਸੀਂ ਕੀ ਜਵਾਬ ਦੇਣਾ ਚਾਹੋਗੇ ਲੋਕ?
ਮੇਲਾ ਕੱਲ੍ਹ ਨੂੰ 24 ਅਗਸਤ ਨੂੰ ਰਾਤ ਦੇ 9 ਵਜੇ ਖਤਮ ਹੋ ਜਾਣਾ। 25 ਅਗਸਤ ਸਾਡੀ ਲੱਗ ਜਾਣੀ ਉਹਨੂੰ ਕਲੀਨਿੰਗ ਤੇ ਸਾਰਾ ਕੁਝ ਰੈਪ ਅਪ ਕਰਨ ਤੇ। ਉਸ ਤੋਂ ਬਾਅਦ ਕੁਝ ਬਿੱਲ ਵੀ ਇਹੋ ਜਿਹੇ ਆਉਂਦੇ, ਕਈ ਵਾਰੀ ਗਾਰਬੇਜ ਦੇ ਬਿੱਲ ਆ ਜਾਂਦੇ ਆ।
ਹਾਂ ਬਿਲਕੁਲ,
ਠੀਕ ਆ, ਅਸੀਂ ਬਾਰ-ਬਾਰ ਬੇਨਤੀ ਸਟੇਜ ਤੋਂ ਕਰਦੇ ਰਹਿੰਦੇ ਹਾਂ ਵੀ ਗਾਰਬੇਜ ਦੇ ਸਾਡੇ ਜਿਹੜੇ ਲੱਗੇ ਹੋਏ ਆ ਉਹਦੇ ਵਿੱਚ ਹੀ ਪਲੀਜ਼ ਸੁੱਟੋ, ਡੰਪ ਕਰੋ, ਪ੍ਰੋਪਰ ਬਿਨ ਹੁੰਦੇ ਆ। ਚਲੋ ਖੈਰ ਅਸੀਂ ਉਹ ਵੀ ਪੇ ਕਰ ਦਿੰਦੇ ਆ। ਉਸ ਤੋਂ ਬਾਅਦ 2 ਕੁ ਮਹੀਨੇ ਲੰਘ ਜਾਂਦੇ ਆ, ਸਾਲ ਨਵਾਂ ਚੜ੍ਹ ਜਾਂਦਾ। ਖੋਸਾ ਸਾਹਿਬ ਮਾਰਚ ਅਪ੍ਰੈਲ ਤੋਂ ਫਿਰ ਦੁਬਾਰਾ ਸਟਾਰਟ ਕਰ ਦਿੰਦੇ ਵੀ ਇਸ ਸਾਲ ਦੀ ਪਲੈਨਿੰਗ ਕੀ ਹੈਗੀ ਆ, 8-9 ਮਹੀਨੇ ਫਿਰ ਉਹਨਾਂ ਨੇ ਕਲਾਕਾਰਾਂ ਦੀ ਸਿਲੈਕਸ਼ਨ ਕਰਨੀ ਹੈ। ਕਈ ਵਾਰੀ ਸਾਨੂੰ ਕਾਲਸ ਆਉਂਦੀਆਂ ਮੇਲੇ ਤੋਂ ਬਾਅਦ ਫੀਡਬੈਕ ਕਿ ਹੁਣ ਅਗਲੀ ਵਾਰੀ ਆਹ ਕਲਾਕਾਰ ਲਿਆਇਓ। ਉਸ ਤੋਂ ਬਾਅਦ ਫਿਰ ਗੱਲ ਆਉਂਦੀ ਵੀਜ਼ਿਆਂ ਦੀ, ਕਿਉਂਕਿ ਇੱਕ ਪ੍ਰੋਸੈਸ ਲੰਬਾ ਹੁੰਦਾ ਕੌਂਸੂਲੇਟ ਦੇ ਥਰੂ ਵੀਜ਼ੇ ਲਵਾਉਣੇ। ਉਸ ਤੋਂ ਬਾਅਦ ਫਾਈਨਾਂਸ ਦੀ ਜਿਹੜੀ ਮੇਨ ਗੱਲ ਹੈ, ਕਿਉਂਕਿ ਫ੍ਰੀ ਮੇਲਿਆਂ ਦਾ ਵੀ ਬਜਟ ਉਨਾ ਹੀ ਆ ਜਿੰਨਾ ਦੂਜਿਆਂ ਦਾ, ਉਹਦੇ ਲਈ ਵੀ ਸਾਨੂੰ ਦੇਖਣਾ ਪੈਂਦਾ। ਕੁਝ ਸਾਡੇ ਸਪਾਂਸਰਸ ਹੁੰਦੇ ਆ ਜਿਹੜੇ ਆਲਵੇਜ਼ ਸਾਡੇ ਨਾਲ ਜੁੜੇ ਆ, ਸਾਡੀ ਮਦਦ ਕਰਦੇ ਆ, ਲੇਕਿਨ ਜੋ ਹਾਲਾਤ ਆ ਇਹਨਾਂ ਮੁਲਕਾਂ ਦੇ, ਸਾਨੂੰ ਉਹਦੇ ਉੱਤੇ ਵੀ ਨਜ਼ਰ ਮਾਰਨੀ ਪੈਂਦੀ ਆ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਆ ਜੀ ਇਸ ਮੇਲੇ ਨੂੰ ਮੈਨੇਜ ਕਰਨਾ, ਪ੍ਰਮੋਸ਼ਨ ਦੀ। ਤੁਸੀਂ ਚੱਲ ਕੇ ਆਏ ਹੋ, ਸਾਰਾ ਜਿੰਨਾ ਸਾਡਾ ਇੱਥੋਂ ਦਾ ਮੀਡੀਆ ਉਹਨਾਂ ਨੇ ਪੱਬਾਂ ਭਾਰ ਹੁੰਦਾ ਜਦੋਂ ਇਹ ਮੇਲਾ ਆਉਂਦਾ, ਕਿਉਂਕਿ ਪਰਿਵਾਰਕ ਮੇਲਾ, ਲੰਬੇ ਸਮੇਂ ਤੋਂ ਮੇਲਾ ਵਾ। ਔਰ ਬਲੀਵ ਕਰੋ, ਹਰ ਮੀਡੀਆ ਵਾਲਾ ਸਾਡਾ ਭਰਾ ਸਾਨੂੰ ਆਪ ਕਾਲ ਕਰਕੇ ਕਹਿੰਦਾ ਵੀ ਸਾਡੇ TV 'ਤੇ ਜਾਂ ਸਾਡੇ ਰੇਡੀਓ 'ਤੇ ਆ ਕੇ ਪ੍ਰਮੋਟ ਕਰੋ। ਉਸ ਤੋਂ ਬਾਅਦ ਹੁਣ ਸਟੇਜ ਲੱਗਣੀ ਆ, ਸ਼ਾਮ ਨੂੰ ਵਲੰਟੀਅਰਸ ਨੇ ਆ ਕੇ ਕੁਰਸੀਆਂ ਦੀ ਹੈਲਪ ਕਰਨੀ ਆ, ਫਿਰ ਉਹ ਸਾਰਾ ਜਿਹੜਾ ਸਿਕਿਉਰਿਟੀ ਦਾ ਇੰਤਜ਼ਾਮ ਆ। ਸੋ ਇੱਕ ਲੰਬਾ ਪ੍ਰੋਸੈਸ ਆ, ਇੱਕ ਕਹਿ ਸਕਦੇ ਇੱਕ ਵੱਡਾ ਜਿਹੜਾ ਪ੍ਰੋਜੈਕਟ ਆ, ਇਹ ਕੋਈ ਇੰਨਾ ਆਸਾਨ ਨਹੀਂ ਹੁੰਦਾ। ਬੇਨਤੀ ਸਾਡੀ ਕੀ ਹੁੰਦੀ ਆ ਵੀ ਤੁਸੀਂ ਆਪਣੇ ਕੁੜਤੇ ਪਜਾਮੇ, ਚਾਦਰੇ, ਜੋ ਵੀ ਪਹਿਰਾਵੇ ਪਾ ਕੇ ਉੱਥੇ ਆਉਣਾ, ਸਾਨੂੰ ਸਿਰਫ ਇਹੀ ਦਿਖਾਉਣਾ ਵੀ ਇੰਨੀ ਗਿਣਤੀ 'ਚ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ।
ਪਿਆਰ ਕਰਦੇ ਹਾਂ,
ਠੀਕ ਹੈ ਜੀ। ਸੋ ਇੱਕ ਸਾਡਾ ਉਤਸ਼ਾਹ ਦੁੱਗਣਾ ਚੌਗਣਾ ਹੋ ਜਾਂਦਾ। ਸਾਨੂੰ ਇਹ ਆ ਵੀ ਅਸੀਂ ਜਿੰਨੇ ਕੁ ਸਾਲ ਬਾਬੇ ਨਾਨਕ ਨੇ ਸਾਨੂੰ ਤੌਫੀਕ ਬਖਸ਼ੀ ਆ, ਸਾਹ ਬਖਸ਼ੇ, ਅਸੀਂ ਇਸੇ ਤਰ੍ਹਾਂ ਮਾਂ ਬੋਲੀ ਦੀ ਸੇਵਾ ਕਰਦੇ ਰਹੀਏ।
ਬਖਸ਼ੇ ਬਿਲਕੁਲ।
ਅਸੀਂ ਨਾ ਤਾਂ ਕਦੀ ਟਿਕਟ ਰੱਖੀ ਆ, ਨਾ ਅਸੀਂ ਕਦੀ ਪਾਰਕਿੰਗ ਬਾਰੇ ਰੱਖਿਆ। ਸੋ
ਔਰ ਅਗਲੇ ਸਾਲ ਨੂੰ ਅਸੀਂ ਇਦੋਂ ਵੀ ਵੱਧ ਚੜ੍ਹ ਕੇ ਜਿਹਨੂੰ ਕਦੀਏ ਤਿਆਰੀ ਕਰੀਏ, ਕਿਉਂਕਿ ਜੇ ਲੋਕਾਂ ਦਾ ਉਤਸ਼ਾਹ ਉਹਦੇ 'ਚ, ਲੋਕ ਆਪਣਾ ਉਤਸ਼ਾਹ ਦਿਖਾਉਂਦੇ ਆ, ਲੋਕ ਆਪਣਾ ਇੰਟਰਸਟ ਦਿਖਾਉਂਦੇ ਆ, ਤੇ ਸ਼ਾਇਦ ਬੰਦਾ ਅਗਲੀ ਵਾਰੀ ਨੂੰ ਉਦੋਂ ਵੀ ਸ਼ਾਇਦ ਵੱਧ ਕੇ ਕਰਦਾ।
ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਹੀ ਵੀ ਫ੍ਰੀ ਮੇਲਾ, ਚਲੋ ਕਿਤੇ ਸ਼ੋਅ ਦੀ ਗੱਲ ਹੋਵੇ ਉੱਥੇ ਤਾਂ ਫਿਰ ਪੈਸੇ ਬਣ ਜਾਂਦੇ, ਉਹ ਬਿਜ਼ਨਸ 'ਚ ਆ ਜਾਂਦਾ। ਇਹ ਬਿਜ਼ਨਸ 'ਚ ਨਹੀਂ ਹੈਗਾ, ਇੱਕ ਸੇਵਾ ਪੰਜਾਬੀ ਮਾਂ ਬੋਲੀ ਦੀ।
ਬਿਜ਼ਨਸ ਸੇਵਾ।
ਕੋਸ਼ਿਸ਼ ਸਾਡੀ ਕੀ ਆ, ਅਸੀਂ ਇੰਨੀ ਦੂਰ ਆਪਣੇ ਮੁਲਕ ਪੰਜਾਬ ਤੋਂ ਆ ਗਏ ਆ ਵੀ ਅੱਜ ਜਿਹੜੀਆਂ ਨਵੀਆਂ ਪੀੜ੍ਹੀਆਂ ਉਹਨਾਂ ਨੂੰ ਜੋੜੀਏ ਪੰਜਾਬੀ ਮਾਂ ਬੋਲੀ ਨਾਲ। ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਪੰਜਾਬ ਨੂੰ ਮਿਸ ਕਰਦੀਆਂ, ਉਹਨਾਂ ਨੂੰ ਉਹ ਮਾਹੌਲ ਦਈਏ, ਜਾਂ ਸਾਡੇ ਪਰਿਵਾਰ ਸਾਡੀ ਉਮਰ ਦੇ ਉਹ ਵੀ ਚਾਹੁੰਦੇ ਵੀ ਅਸੀਂ ਉਹਨਾਂ ਪਿੰਡਾਂ ਦੇ ਮੇਲੇ ਦੇਖੇ ਸੀ, ਅਸੀਂ ਉਹ ਚੀਜ਼ਾਂ ਇੱਥੇ ਦੇਖੀਏ। ਸੋ ਉਹ ਲਿਆਉਣ ਵਾਸਤੇ ਸਾਡਾ ਲਗਾਤਾਰ ਯਤਨ ਹੁੰਦਾ, ਜਿੱਥੇ ਸੇਵਾ ਅਸੀਂ ਮਾਂ ਬੋਲੀ ਦੀ ਕਰ ਰਹੇ ਹਾਂ, ਨਵੇਂ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਦਾ ਯਤਨ ਕਰਦੇ ਹਾਂ। ਸੋ ਇਸੇ ਕਰਕੇ ਅਸੀਂ ਵਾਰ-ਵਾਰ ਕਹਿੰਦੇ ਵੀ ਤੁਸੀਂ ਸਿਰਫ ਉੱਥੇ ਆ ਕੇ ਉਹਨੂੰ ਮਾਣਨਾ, ਸਟਾਲ ਵੀ ਹੋਣੇ ਆ। ਇੱਕ ਹੋਰ ਚੀਜ਼ ਮੈਂ ਐਡ ਕਰ ਦਿੰਦਾ, ਜਿਹੜੇ ਸਾਡੇ ਮੇਲੇ ਹੁੰਦੇ ਆ, ਇਸ ਵਾਰੀ ਅਸੀਂ ਕੁਛ ਚੀਜ਼ਾਂ ਰੱਖੀਆਂ, ਜਿੱਦਾਂ ਸਾਡੇ ਬਿਜ਼ਨਸਮੈਨ ਆਉਂਦੇ ਆ ਆਪਣੇ ਪ੍ਰਮੋਸ਼ਨ ਵਾਸਤੇ, ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਵੀ ਅੰਤਰਰਾਸ਼ਟਰੀ ਵਿਦਿਆਰਥੀ ਭਾਈਚਾਰਾ ਇਸ ਮੁਲਕ 'ਚ ਬਹੁਤ ਜ਼ਿਆਦਾ, ਔਰ ਕਈ ਵਾਰੀ ਕੁਐਸਚਨ ਹੁੰਦੇ ਵੀ ਇਹਨਾਂ ਮੁਲਕਾਂ 'ਚ ਸੈਟਲ ਕਿਵੇਂ ਹੋਣਾ। ਕੁਝ ਸਟਾਲ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਤੁਸੀਂ ਖੁੱਲ੍ਹ ਕੇ ਗੱਲ ਕਰਨੀ ਵੀ ਅਸੀਂ ਇਹਨਾਂ ਮੁਲਕਾਂ 'ਚ, ਦੇਖੋ ਮੈਂ ਆਲਵੇਜ਼ ਥੋੜ੍ਹਾ ਜਿਹਾ ਹਟ ਕੇ ਆ ਟੌਪਿਕ ਤੋਂ, ਵੀ ਮੁਲਕ 'ਚ ਆਉਣਾ ਤੇ ਸੈਟਲ ਹੋਣਾ ਦੋ ਵੱਖ-ਵੱਖ ਪਹਿਲੂ ਆ। ਸੋ ਉੱਤੇ ਤੁਹਾਨੂੰ ਸਟਾਲਾਂ ਦੇ ਉੱਤੇ ਇਹ ਵੀ ਪਤਾ ਲੱਗਣਾ ਤੁਸੀਂ ਇਹਨਾਂ ਮੁਲਕਾਂ 'ਚ ਕਿਵੇਂ ਜਲਦੀ ਸੈਟਲ ਹੋਣਾ, ਕਿੱਦਾਂ ਇਹਨਾਂ ਮੁਲਕਾਂ ਦੇ ਸਿਸਟਮ ਨੂੰ ਅਡਾਪਟ ਕਰਨਾ। ਸੋ ਹਰ ਚੀਜ਼ ਜਿਹੜੀ ਆ ਇੱਕ ਜਗ੍ਹਾ ਇੱਕ ਗਰਾਊਂਡ ਦੇ ਵਿੱਚ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਉਹ ਵੀ ਫ੍ਰੀ ਆਫ ਕਾਸਟ। ਤੁਸੀਂ ਸਿਰਫ ਆਉਣਾ। ਮੌਸਮ ਕੱਲ੍ਹ ਨੂੰ ਜਿਹੜਾ 25 ਡਿਗਰੀ ਆ ਜੀ, ਨਾ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ। ਸੋ ਸਿਰਫ ਤੇ ਸਿਰਫ ਲਾਸਟ ਮੇਲਾ ਜਿਹੜਾ ਪੰਜਾਬ ਡੇ ਇਸ ਸਾਲ ਦਾ, ਤੁਸੀਂ ਉੱਥੇ ਪਹੁੰਚ ਕੇ ਰੌਣਕ ਵਧਾਉਣੀ ਆ, ਮਾਂ ਬੋਲੀ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਨਾ, ਬਸ ਆਹੀ ਸਾਡੀ ਬੇਨਤੀ ਹੈ।
ਧੰਨਵਾਦ ਬਾਈ ਜੀ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰਮੋਸ਼ਨ ਵਾਸਤੇ ਖਾਸ ਤੌਰ ਤੇ ਪਹੁੰਚੇ। ਸਾਰੇ ਸਰੋਤਿਆਂ ਨੂੰ ਇੱਕ ਵਾਰੀ ਫਿਰ 25, ਮਾਫ ਕਰਨਾ, 24 ਅਗਸਤ ਵੁੱਡਬਰਨ ਮਾਲ ਪਾਰਕਿੰਗ ਲੋਟ ਦੇ ਵਿੱਚ ਕੱਲ੍ਹ ਨੂੰ ਸਵੇਰੇ 10 ਵਜੇ ਹੁੰਮ ਹੁਮਾ ਕੇ ਪਹੁੰਚਣਾ। ਧੰਨਵਾਦ, ਸਤਿ ਸ਼੍ਰੀ ਅਕਾਲ।
Thank you ਜੀ।